ਸਾਰਾ ਪੰਜਾਬ ਇਕੱਠਾ ਸੀ। 10 ਤਰੀਕ ਨੂੰ ਜਿਹੜੀ ਧਮਕ ਪਈ ਆ, ਉਹਨੇ ਫੌਜਾਂ ਸਾਰੀਆਂ ਇਕੱਠੀਆਂ ਹੋ ਗਈਆਂ, ਵਿੱਚੇ ਨਿਹੰਗ ਸਿੰਘ ਬਾਣਿਆਂ ਨਾਲ ਘੋੜੇ ਆ ਗਏ, ਗੇਟ ਬੰਦ ਕੀਤੇ, ਸਾਰੇ ਕੀਤੇ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਹੁਣ ਜਿਹੜੀ ਫੋਰਸ ਅਨਲੀਸ਼ ਹੋ ਗਈ ਹੈ, ਇਹ ਪਹਿਲਾਂ ਨਾਲ ਇੱਕ ਹੋਰ ਵੱਡੀ ਗੱਲ ਸਾਰਿਆਂ ਤੋਂ ਜਿਹੜੀ ਲਾਸਟ, ਜਿਹਨੇ ਕਹਿੰਦੇ ਆ ਨਾ, last straw that broke the back of the camel, ਇਹ ਇੰਗਲਿਸ਼ ਫਰੇਜ਼ ਆ ਨਾ ਕਹਿਣ ਦਾ, ਵੀ ਉਹ ਜਿਹੜੇ ਲਾਸਟ ਗੱਲ ਸੀਗੀ ਉਹ ਇਹ ਸੀ ਕਿ ਜਦੋਂ ਬੱਚਿਆਂ ਨੇ ਕਹਿਤਾ, ਚੰਗਾ ਆ ਜਾਓ ਮੈਦਾਨ ਦੇ ਵਿੱਚ, 3 ਤਰੀਕ ਨੂੰ ਤੁਹਾਡੇ ਦਫ਼ਤਰਾਂ ਦੇ ਅੱਗੇ ਇਹੋ ਜਿਹਾ ਇੱਟ ਸਿਆਪਾ ਕਰਾਂਗੇ, ਤੁਹਾਨੂੰ ਦਫ਼ਤਰਾਂ 'ਚ ਨਹੀਂ ਆਉਣ ਦੇਣਾ। ਜਦੋਂ ਇਹ ਅਨਾਉਂਸ ਹੋਇਆ ਤੇ ਉਹ ਡਰ ਗਏ, ਜਰਕ ਗਏ। ਇਹਦਾ ਮਤਲਬ ਇਹ ਹੈ ਕਿ ਜਿਹੜਾ ਏਕਾ ਆ ਤੇ ਸ਼ਾਂਤਮਈ ਸੰਘਰਸ਼ ਆ ਔਰ ਇਨਸਾਫ ਲਈ ਸੰਘਰਸ਼ ਆ, ਉਹਦੀ ਤਾਕਤ ਕਈ ਗੁਣਾ ਜ਼ਿਆਦਾ ਵੱਡੇ ਤੋਂ ਵੱਡੇ ਹਥਿਆਰਾਂ ਤੋਂ ਹੁੰਦੀ ਹੈ। ਉਸ ਦਾ ਦੋ ਵਾਰੀ ਵੱਡਾ ਸਬੂਤ ਤੁਹਾਡੇ ਸਾਹਮਣੇ 2021 ਚ ਦੇਖਿਆ ਕਿਸਾਨਾਂ ਨੇ, ਤੇ ਅੱਜ ਇਹਨਾਂ ਵਿਦਿਆਰਥੀਆਂ ਨੇ ਉਸੇ ਹੀ ਪੱਧਰ ਤੇ ਉੱਤੇ ਸਾਰੇ ਪੰਜਾਬ ਨੂੰ ਮੋਬਿਲਾਈਜ਼ ਕਰਕੇ, ਇਕੱਠਾ ਕਰਕੇ, ਇਹ ਲਾਮਬੰਦ ਕਰਕੇ ਉਹਨਾਂ ਨੂੰ, ਕੇਂਦਰ ਨੂੰ, ਸਰਕਾਰ ਨੂੰ ਪਿਛਾਂਹ ਧੱਕਿਆ ਆ।